ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਝੋਟੀਆਂ ਦਿਖਾਵਾਂਗੇ। ਇੱਕ ਸੱਜਰ ਸੂਈ ਆ ਤੇ ਇੱਕ ਤੋਕੜ ਗੱਭਣ ਆ ਤੇ ਇੱਕ ਚਾਰ ਦੰਦ ਕੱਟੀ ਦਿਖਾਵਾਂਗੇ ਗੱਭਣ। ਤੇ ਆਪਾਂ ਪਹੁੰਚੇ ਆ ਭਾਜੀ ਨੀਟੇ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ। ਫੋਨ ਨੰਬਰ ਵੀ ਬੋਲ ਦਿਓ।
ਨੜਿਨਵੇਂ ਚੁਤਾਲੀ ਸੱਠ ਪੰਜ ਇਕਾਹਠ।
ਠੀਕ ਹੈ ਜੀ।
ਹਾਂਜੀ।
ਤੇ ਕਿਵੇਂ ਰਿਹਾ ਸੀ ਵੀਡੀਓ ਦਾ ਪਿਛਲੀ ਦਾ?
ਵੀਡੀਓ ਤੁਹਾਨੂੰ ਦੱਸਣ ਡਿਆ, ਮਤਲਬ ਮਾਲ ਦੇ ਘੰਟੇ 'ਚ ਵਿਕ ਗਿਆ।
ਅੱਛਾ ਜੀ।
ਤੁਹਾਨੂੰ ਵੀਡੀਓ 'ਚ ਵੀ ਕਿਹਾ ਸੀ ਵੀ ਘੰਟੇ 'ਚ ਹੀ ਵੇਚਣਾ ਆ, ਤੇ ਕੱਲ ਹੋਰ ਲਿਆਂਦੀਆਂ ਸੀ, ਉਹ ਵੀ ਵਿਕੀਆਂ।
ਹਾਂਜੀ। ਅੱਛਾ ਅੱਛਾ।
ਤੇ ਉਦਾਂ ਆਪਾਂ ਪੰਜ ਛੇ ਪਾਉਣੀਆਂ ਸੀ ਅੱਜ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਉਹਨਾਂ ਦਾ ਝੋਟੀਆਂ ਹੁਣੇ ਹੀ ਆਈਆਂ ਨੇ ਆ, ਇੱਕ ਰਾਤੀ ਆਈ, ਦੋ ਸਵੇਰੇ ਆਈਆਂ ਨੇ।
ਤੇ ਇਹ ਵੀ ਹੋਰ ਠੀਕ ਹੈ। ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ, ਪਰ ਝੋਟੀਆਂ ਵੇਖੋ ਅੱਜ ਵੀ ਕਿੱਦਾਂ ਦੀਆਂ ਨੇ, ਇੱਕੋ ਦੂਜਾ ਸੂਆ, ਦੋ ਪਹਿਲਣਾਂ ਨੇ, ਨਵੇਂ ਨਵੀਆਂ ਝੋਟੀਆਂ ਦਾ।
ਠੀਕ ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਸਾਰੀਆਂ ਜੈਡ ਬਲੈਕ ਆ। ਤੇ ਕਰੀਏ ਸ਼ੁਰੂਆਤ ਜੀ?
ਹਾਂਜੀ, ਕਰੋ।
ਆ ਦੱਸਿਆ ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ ਤੇ ਕੀ ਇਹਦਾ?
ਇਹ ਝੋਟੀ ਵੀਰ ਜੀ ਦੂਜਾ ਸੂਆ ਸੂਈ ਆ।
ਅੱਛਾ ਜੀ।
ਇੱਧਰ ਵੇਖੋ ਝੋਟੀ ਦਾ ਸਿਰ ਮੂੰਹ।
ਲਓ ਬਾਈ ਜੀ, ਕਰੋ ਚੈੱਕ ਫੇਸ ਕੁਆਲਿਟੀ। ਤੇ ਦੂਜਾ ਸੂਆ ਸੂਈ ਆ। ਕਿੰਨਾ ਕੁ ਜੀ ਦੁੱਧ ਇਸ ਟਾਈਮ ਕੋਲ?
ਝੋਟੀ ਕੋ ਵੀਰ ਜੀ ਦੁੱਧ ਦਸ ਕਿਲੋ, ਪਰ ਆਪਾਂ ਨੌਵਾਂ ਨਾਲ ਦਵਾਂਗੇ। ਤੇ ਝੋਟੀ ਨੂੰ ਥਣ ਵੇਖੋ ਕਿੱਦਾਂ ਦਾ ਲੱਗਾ ਆ।
ਅੱਛਾ ਜੀ।
ਝੋਟੀ ਦੀ ਭੂਸ਼ੀ ਨਾਲ ਆਪਾਂ ਆਂਦੀ ਸੀ, ਬੱਚਾ ਮਰ ਗਿਆ।
ਅੱਛਾ ਅੱਛਾ।
ਭੂਸ਼ੀ ਨਾਲ ਇਹਦੇ ਭੂਸ਼ੀ ਇੱਥੇ ਰੱਖ ਕੇ ਨਾ ਤੇ ਚਾਹ ਪੀਣ ਲੱਗ ਪਿਆ, ਫਿਰ ਗੱਡੀ ਵਾਲਾ ਨਾਲ ਹੀ ਉਹ
ਅੱਛਾ ਜੀ।
ਐਨ ਘੁਮਾਓ ਐਨੂੰ।
ਭੂਸ਼ੀ ਦਾ ਕੁੱਤਾ ਚੁੱਕ ਕੇ ਲੈ ਗਿਆ।
ਠੀਕ ਹੈ, ਠੀਕ ਹੈ ਜੀ।
ਹਾਂ, ਐਂ ਲੈ
ਲਓ ਬਾਈ ਜੀ, ਕਰੋ ਚੈੱਕ, ਜੈਡ ਬਲੈਕ ਆ ਤੇ ਕੱਦ ਵਜਨ ਦੀ ਵੀ ਚੰਗੀ ਆ।
ਉਧਰ ਨੂੰ ਅੰਦਰ ਨੂੰ ਲੈ ਕੇ ਜਾਇਓ ਹੁਣ ਗਾਂਹ।
ਉਧਰ ਹੀ ਘੁਮਾ ਲਓ ਇੱਧਰ ਤੇ ਯਾਰ ਦੂਰ ਜਿਹਾ ਪੈਂਦਾ ਨਾ। ਲਓ ਜੀ, ਕਰੋ ਚੈੱਕ, ਬਹੁਤ ਹੀ ਚੰਗੇ ਰਿਕਾਰਡ ਵਾਲੀ ਆ ਤੇ ਇਸ ਤਰ੍ਹਾਂ ਜਿਹੜਾ ਦਸ ਲੀਟਰ ਇੱਕ ਦੁੱਧ ਬਿਲਕੁਲ ਤਿਆਰ ਆ ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ।
ਬਹੁਤ ਸਾਫ ਕੱਟੀ ਆ।
ਪਹਿਲੇ ਕਿੰਨਾ ਕੁ ਚੋਇਆ ਪਹਿਲੇ ਸੂਏ?
ਇਹ ਸੂਆ ਹੁਣ ਪਹਿਲਾ ਜੇ ਤੇ ਨਹੀਂ ਤਾਂ ਦੂਜੇ ਸੂਈ ਹੈ ਆਹ ਪਹਿਲਾਂ ਦੋ।
ਅੱਛਾ, ਠੀਕ ਹੈ, ਠੀਕ ਹੈ ਜੀ। ਪਹਿਲੇ ਸੂਏ ਕਿੰਨਾ ਕੁ ਦਿੱਤਾ ਦੁੱਧ ਫਿਰ?
ਹਾਂ, ਇਹ ਦੂਜੇ ਸੂਈ। ਪਹਿਲੇ ਨੇ ਦੁੱਧ ਵੀਰ ਜੀ ਨੇ ਗਿਆਰਾਂ ਕਿਲੋ ਦਿੱਤਾ ਆ।
ਠੀਕ ਹੈ, ਠੀਕ ਹੈ। ਲਓ ਜੀ।
ਹੁਣ ਵੀ ਝੋਟੀ ਦੁੱਧ ਚੰਗਾ ਦਊਗੀ, ਥੋੜੀ ਜਿਹੀ ਨਾ ਮਤਲਬ ਉੱਪਰ ਉੱਪਰ ਥਾਂ ਕਰਕੇ ਤੇ ਆ ਭੂਸ਼ੀ ਤੇ ਮਿਲਦੀ ਝੋਟੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਹੁਣ ਵੀ ਰਾਤੀ ਅਸੀਂ ਟੀਕਾ ਲਾ ਕੇ ਚੋਈ, ਤੇਰੇ ਉਦਾਂ ਹੀ ਮਿਲ ਪਈ ਆ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ, ਲਾਗੇ ਤੋਂ ਚੈੱਕ ਕਰੋ, ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ।
ਹਾਂਜੀ, ਤੇ ਬਾਕੀ ਥਣ ਥੁਣ ਦੀ ਕੁਆਲਿਟੀ ਵੇਖੋ ਬਹੁਤ ਜ਼ਿਆਦਾ ਚੰਗੀ ਆ। ਇਹਦੇ ਵੇਖੋ ਥਣ ਤੇ ਚਵਾਈ ਇੰਨੀ ਚੰਗੀ ਆ, ਰੂੰ ਵਰਗੀ ਪੋਲੀ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਇੱਧਰ ਵੇਖੋ ਝੋਟੀ
ਲਓ ਬਾਈ ਜੀ, ਕਰੋ ਚੈੱਕ ਲਾਗੇ ਤੋਂ, ਬਹੁਤ ਹੀ ਜ਼ਿਆਦਾ ਚੰਗਾ ਥਣ ਥੁਣ ਲੱਗਾ ਵਾ।
ਆ ਦਿਖਾਓ।
ਲਓ ਜੀ, ਕਰੀ ਕਰਦੀ ਹੈ, ਕੋਈ ਗੱਲ ਨਹੀਂ।
ਚਲੋ ਠੀਕ ਹੈ, ਛੱਡ ਦੋ ਕੋਈ।
ਠੀਕ।
ਤੇ ਪਿੰਡਾਂ ਵੇਖੋ ਝੋਟੀ ਦਾ ਕਾਗਜ਼ ਵਰਗਾ ਆ, ਦੁੱਧ ਵਾਲੀ ਬੜੀ ਝੋਟੀ।
ਹਾਂਜੀ ਹਾਂਜੀ, ਠੀਕ ਹੈ ਜੀ। ਕੀ ਮੁੱਲ ਭਾਜੀ ਫਿਰ ਇਹਦਾ?
ਤੇ ਬਾਕੀ ਇੱਕ ਦਾ ਡੰਗ ਉੱਪਰੇ ਥਾਂ ਜਾ ਕੇ ਵੀ ਕਰ ਸਕਦੀ ਕਿ ਨਹੀਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਹਾਂਜੀ, ਬਾਕੀ ਸਾਡੇ ਕੋਲ ਮੰਨ ਲਓ ਸਵੇਰੇ ਉਦਾਂ ਹੀ ਮਿਲ ਪਈ ਹੈ, ਰਾਤੀ ਸਗੋਂ ਟੀਕਾ ਲਾਇਆ ਸੀ।
ਅੱਛਾ ਜੀ।
ਹਾਂਜੀ, ਬਾਕੀ ਝੋਟੀ ਬਹੁਤ ਜ਼ਿਆਦਾ ਚੰਗੀ, ਆਪਾਂ ਦੇਣੀ ਵੀ ਬਿਲਕੁਲ ਜਾਇਜ਼ ਹੈ ਝੋਟੀ।
ਅੱਛਾ ਜੀ, ਕੀ ਮੁੱਲ ਭਾਜੀ ਫਿਰ ਇਹਦਾ?
ਹਾਂ, ਮੁੱਲ ਵੀਰ ਜੀ ਝੋਟੀ ਦਾ ਹੈਗਾ ਜੇ ਭਾਵੇਂ ਅੱਸੀ ਕਰ ਲਈਏ, ਪਝੱਤਰ ਕਰ ਲਈਏ, ਤੇ ਦੇ ਦਈਏ ਸੱਤਰ ਹਜ਼ਾਰ ਦੀ।
ਅੱਛਾ ਜੀ।
ਜਾਣ ਤੋਂ ਜਾਇਜ਼ ਜਾਇਜ਼ ਜਾਣ ਦੋ।
ਛੋਟੇ ਮੁੱਲ ਕਰਨੇ ਉਦਣ ਵਾਂਗੂ, ਜਾਇਜ਼ ਦੱਸ ਦੋ ਤੁਸੀਂ, ਹੋਰ ਕਰ ਦੇਣੇ ਜਾਇਜ਼।
ਪੰਜ ਸੌ ਰੁਪਏ ਛੋਟ ਕਰਕੇ ਅੱਜ ਆਪਾਂ ਨਹੀਂ, ਛੋਟ ਪੰਜ ਸੌ ਅੱਜ ਰੱਖਣੀ।
ਨਹੀਂ ਵੱਧ ਕਰ ਦਈਏ, ਅੱਜ ਪੰਜ ਸੌ ਰੱਖਣੀ ਆ,
ਉਹ ਵੀਰ ਭਰਾਵਾਂ ਦੇ ਫੋਨ ਆਉਂਦੇ ਵੀ ਦੋ ਸੌ ਵਾਲਾ ਹੀ ਸਾਰਿਆਂ ਨੇ ਕੰਮ ਚਲਾ ਲਿਆ।
ਲੈ ਤੁਹਾਡੇ ਆਖੇ ਪੰਜ ਸੌ ਕਰ ਦਾਂਗੇ। ਇਹ ਵੀਰ ਜੀ ਹਾਂ ਨਾ ਜਿਹੜੀ ਹੈ ਨਾ ਛਿਆਹਠ ਹਜ਼ਾਰ ਚੋਂ ਪੰਜ ਸੌ ਰੁਪਏ ਛੋਟ ਕਰ ਦਾਂਗੇ।
ਠੀਕ ਹੈ ਜੀ। ਹਾਂਜੀ। ਲਓ ਬਾਈ ਜੀ, ਛਿਆਹਠ ਹਜ਼ਾਰ ਚ ਪੰਜ ਸੌ ਰੁਪਏ।
ਠੀਕ ਹੈ ਹੁਣ, ਜ਼ਿਆਦਾ ਤਾਂ ਨਹੀਂ ਮੁੱਲ, ਬਿਲਕੁਲ ਛੋਟਾ ਮੁੱਲ ਹੈ।
ਨਹੀਂ, ਬਿਲਕੁਲ ਨਾਰਮਲ ਰੇਟ ਆ।
ਕੱਟੀ ਵੇਖ ਲਓ ਕਿਦਾਂ ਦੀ ਆ।
ਠੀਕ ਹੈ। ਲਓ ਵੀ ਹੈ ਸੱਜਰ ਸੂਈ ਆ ਤੇ ਸੂਈ ਨੂੰ ਕੋਈ ਵੀਹ ਤੋਂ ਪੱਚੀ ਦਿਨ ਬਾਈ ਦੱਸਦਾ ਹੋ ਗਏ ਆ ਤੇ।
ਹਾਂ ਹਾਂ, ਬਹੁਤ ਚੰਗੀ ਝੋਟੀ।
ਠੀਕ ਹੈ ਜੀ। ਤੇ ਆਜੋ ਹੁਣ ਦੂਜੇ ਨੰਬਰ ਤੇ, ਦੱਸਿਓ ਭਾਜੀ ਇਹਦੇ ਬਾਰੇ।
ਹਾਂਜੀ, ਇਹ ਵੀਰ ਜੀ ਪਹਿਲਾ ਸੂਆ ਝੋਟੀ ਆ ਤੇ ਮੰਨ ਲਓ ਆਪਾਂ ਤਾਂ ਪਿੱਛੋਂ ਹੀ ਲਿਆਂਦੀ ਆ, ਸਾਨੂੰ ਨਹੀਂ ਜੇ ਪਤਾ ਬੱਚਾ ਕਦੋਂ ਦਾ ਮਰਿਆ।
ਅੱਛਾ ਜੀ।
ਅਗਲੇ ਦੇ ਕਹਿੰਦੇ ਮਹੀਨਾ ਹੋਇਆ ਸੂਈ ਨੂੰ, ਡੇਢ ਹੋਇਆ, ਮਤਲਬ ਕਈ ਕੁਝ ਕਹੀ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ।
ਉਹਦਾ ਜਿਹੜਾ ਭਰਾ ਸੀ ਉਹਨੇ ਗੱਲ ਸੱਚੀ ਦੱਸੀ, ਕਹਿੰਦਾ ਇਹ ਝੂਠ ਬੋਲਦਾ ਬੰਦਾ, ਆਂਦਾ ਝੋਟੀ ਢਾਈਆਂ ਮਹੀਨਿਆਂ ਦੀ ਬਣੀ ਆ।
ਅੱਛਾ ਜੀ। ਅੱਛਾ ਜੀ।
ਤੇ ਹੁਣ ਅਸੀਂ ਡਾਕਟਰ ਨੂੰ ਫੋਨ ਲਾਇਆ ਸੀ, ਉਹ ਕਹਿੰਦਾ ਵੀ ਸ਼ਾਮ ਨੂੰ ਆਪਾਂ ਚੈੱਕ ਨਹੀਂ ਜੇ ਕਰਾਈ ਤੇ ਆਪਾਂ ਖਾਲੀਆਂ ਦੇ ਤੌਰ ਤੇ ਸੌਦਾ ਕਰਨਾ ਆ, ਅੱਗੋਂ ਨਿਕਲ ਆਵੇ ਨਾ ਨਿਕਲ ਆਵੇ ਉਹ ਕਿਸੇ ਦੀ ਕਿਸਮਤ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਦੁੱਧ ਝੋਟੀ ਕੋਲ ਸੱਤ ਕਿਲੋ ਜੇ।
ਅੱਛਾ ਅੱਛਾ। ਲਓ ਬਾਈ ਜੀ, ਢਾਈ ਮਹੀਨਿਆਂ ਦੀ ਗੱਭਣ ਆ, ਬਾਕੀ ਚੈੱਕ
ਹਾਂ
ਆਹ ਸਾਈਡ ਤੇ
ਪਾਸ ਨਹੀਂ ਆ ਤੇ ਕਰੋ ਜੀ ਚੈੱਕ ਹੈ।
ਹਾਂ, ਮਤਲਬ ਆਪਾਂ ਚੈੱਕ ਨਹੀਂ ਜੇ ਕਰਾਈ, ਆਪਣੇ ਹੱਥੀਂ ਨਹੀਂ ਕਰਾਈ ਐਵੇਂ ਨਾ।
ਲੈ ਜਾਓ, ਲੈ ਜਾਓ।
ਠੀਕ ਹੈ, ਠੀਕ ਹੈ। ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਜੇ, ਇਹ ਵੀ ਥੋੜ੍ਹਾ ਜਿਹਾ ਡਰਦੀ ਆ ਤੇ ਪਹਿਲਾ ਹੀ ਸੂਆ ਸੂਈ ਆ
ਬੰਦ ਹੋ, ਕੋਈ ਨਹੀਂ, ਬੰਦ ਹੋ।
ਇੱਥੇ ਵਿਖਾ ਲਓ,
ਬੰਨ ਕੇ ਦਿਖਾ ਦਿੰਦੇ ਆ, ਇਦਾਂ ਭੱਜਣਾ ਇਹਨੇ ਮਗਰ ਗਏ ਤੇ।
ਲੈ ਬੰਦ ਇੱਥੇ।
ਤੇ ਦੂਜੇ ਸੂਏ ਨੂੰ ਗਾਂਹ ਤੇ ਦੋ ਤੋਂ ਢਾਈ ਮਹੀਨੇ ਹੋ ਗਏ ਬਣੀ ਨੂੰ, ਬਾਕੀ ਚੈੱਕ ਪਾਸ ਨਹੀਂ ਆ ਤੇ ਦੁੱਧ ਇਸ ਟਾਈਮ ਜਿਹੜਾ ਦਸ ਲੀਟਰ ਇਹਦੇ ਕੋਲ ਤਿਆਰ ਆ।
ਦੁੱਧ ਵੀ ਜੀ ਇਹਦਾ ਸੱਤ ਕਿਲੋ ਭਾਵੇਂ ਦੋ ਟਾਈਮ ਮਿਲ ਲਿਆ, ਪਰ ਠੰਡੀ ਬੜੀ ਜੇ, ਥਾਪੀ ਤੇ ਮਿਲਦੀ ਜੇ, ਕੋਈ ਟੀਕਾ ਵੰਗਾ ਕੁਛ ਨਹੀਂ ਜੇ।
ਅੱਛਾ ਜੀ। ਠੀਕ ਹੈ, ਠੀਕ ਹੈ। ਤੇ ਸੱਜਰ ਨੇ ਕਿੰਨਾ ਕੁ ਚਵਾਇਆ ਦੁੱਧ?
ਹਾਂ ਵੇਖ ਲਓ ਸੱਜਰ ਵੀਰ ਜੀ ਮਤਲਬ ਦਸ ਕਿਲੋ ਤੋਂ ਬਾਹਰ ਹੀ ਝੋਟੀ ਕੋ।
ਠੀਕ ਹੈ, ਠੀਕ ਹੈ। ਲਓ ਬਾਈ, ਦਸ ਲੀਟਰ ਜਿਹੜਾ ਸੱਜਰ ਨੇ ਦੁੱਧ ਚਵਾਇਆ ਵਾ।
ਹਾਂ, ਤੇ ਜੇ ਝੋਟੀ ਨਿਕਲ ਆਈ ਤੇ ਫਿਰ ਹੁਣ ਵੀ ਸੱਤਰ ਪਝੱਤਰ ਹਜ਼ਾਰ ਦੀ ਆ, ਪਰ ਆਪਾਂ ਬਿਲਕੁਲ ਜਾਇਜ਼ ਮੁੱਲ ਕਰਨਾ ਛੋਟਾ ਜਿਹਾ ਹੀ ਇਹਦਾ, ਨਿਕਲੇ ਨਾ ਨਿਕਲੇ ਉਹ ਅਗਲੇ ਦੀ ਆ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ। ਠੀਕ ਹੈ, ਠੀਕ ਹੈ ਜੀ।
ਆਪਾਂ ਹੁਣ ਦੁੱਧ ਇੱਥੋਂ ਸੱਤ ਕਿਲੋ ਸਾਢੇ ਛੇ ਨਾਲ ਇਦਾਂ ਹੀ ਲੈ ਜੇ ਮਿਣ ਕੇ ਜਿਹੜਾ ਲੀਟਰ ਮਾਰਨਾ ਹੈ।
ਠੀਕ ਹੈ, ਠੀਕ ਹੈ ਜੀ। ਕੀ ਮੁੱਲ ਭਾਜੀ ਫਿਰ ਇਹਦਾ?
ਤੇ ਸਿਰ ਸਿੰਘ ਵੇਖੋ ਕੱਟੀ ਦਾ ਨਾ, ਮੁੱਲ ਬਿਲਕੁਲ ਛੋਟਾ ਜਿਹਾ ਵੀਰ ਜੀ ਕਰਨਾ ਹੈ।
ਅੱਛਾ ਜੀ।
ਕਰ ਲਈਏ ਬਾਹਠ ਹਜ਼ਾਰ ਮੁੱਲ,
ਜਾਂ ਤੋਂ ਜਾਇਜ਼ ਹੀ ਫਿਰ
ਸੱਠ ਦੀ ਦੇ ਦਈਏ,
ਛੱਡ ਦੋ ਦੋ ਹੋਰ ਫਿਰ ਹੋਰ।
ਹੋਰ ਕਰ ਦਈਏ ਛਪੰਜਾ ਹਜ਼ਾਰ ਚੋਂ ਪੰਜ ਸੌ ਛੋੜ ਵੀਰ ਜੀ।
ਲਓ ਬਾਈ ਜੀ, ਛਪੰਜਾ ਹਜ਼ਾਰ ਚੋਂ ਪੰਜ ਸੌ ਰੁਪਈਆ ਛੋੜ, ਸਾਢੇ ਪਚਵੰਜਾ ਦੀ।
ਠੀਕ ਆ, ਬਿਲਕੁਲ ਜਾਇਜ਼ ਹੈ ਕਿ ਨਹੀਂ?
ਠੀਕ ਹੈ, ਠੀਕ ਹੈ, ਬਿਲਕੁਲ ਬਿਲਕੁਲ ਨਾਰਮਲ ਰੇਟ ਆ।
ਐਦਾਂ ਮਿੰਟੋ ਮਿੰਟ ਜਿਹੜੀਆਂ ਵਿਕ ਵੁਕ ਜਾਣ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਜਿਹੜਾ ਮਰਜ਼ੀ ਵੀਰ ਲੈ ਜੇ, ਭਾਵੇਂ ਕੋਈ ਵੇਚਣ ਵਾਲਾ ਲੈ ਜੇ, ਭਾਵੇਂ ਘਰ ਚੋਣ ਵਾਲਾ ਲੈ ਜੇ।
ਤੇ ਆ ਜਾਓ ਹੁਣ। ਠੀਕ ਹੈ, ਠੀਕ ਹੈ ਜੀ।
ਹਾਂ ਵੇਖੋ ਨਗੀਨਾ, ਇਹ ਚੌਗੀ ਕੱਟੀ ਜੇ ਮੂੰਹੋਂ, ਚਾਰ ਦੰਦ, ਤੇ ਝੋਟੀ ਨੂੰ ਥਣ ਥੁਣ ਵੇਖੋ ਕਿਦਾਂ ਦਾ ਲੱਗਾ ਇੱਧਰ।
ਦੱਸਿਓ ਯਾਰ ਕਿੰਨੇ ਬਾਰੇ। ਅੱਛਾ ਜੀ। ਠੀਕ ਹੈ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ।
ਸੱਤ ਸੱਤਵਾਂ ਮਹੀਨਾ ਇਹਨੂੰ ਜਾਣ ਡਿਆ ਜੇ।
ਅੱਛਾ ਜੀ।
ਆ ਆੜੇ ਆੜੇ ਲੰਮੇ ਥਣ ਹੋਣੀ ਵੇਖੋ ਇੱਧਰ, ਆ ਵੇਖੋ ਝੋਲੀ ਝਾਲੀ ਬਹੁਤ ਜ਼ਿਆਦਾ ਚੰਗੀ ਆ।
ਲਓ ਬਾਈ ਜੀ, ਕਰੋ ਚੈੱਕ, ਬਹੁਤ ਜ਼ਿਆਦਾ ਚੰਗਾ ਥਣ। ਠੀਕ ਹੈ। ਲਓ ਜੀ, ਸੱਤਾਂ ਮਹੀਨਿਆਂ ਦੀ ਚੈੱਕ ਪਾਸ ਹੈ ਇਹ ਤੇ ਕੱਦ ਕੁੱਦ ਬਹੁਤ ਹੀ ਚੰਗਾ ਵਾ ਤੇ ਕੱਦ ਅਜੇ ਹੋਰ ਕਰ ਜਾਣਾ ਇਹਨੇ।
ਹਾਂ, ਬੜੀ ਵੱਡੀ ਝੋਟੀ ਬਣਨੀ ਆ, ਕੱਦ ਹੁਣ ਵੀ ਬੜਾ ਝੋਟੀ ਦਾ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ। ਲਓ ਬਾਈ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਜੇ, ਜੈਡ ਬਲੈਕ ਵਿੱਚ ਆ ਗਈ ਆ ਤੇ ਚੰਗੇ ਰਿਕਾਰਡ ਵਾਲੀ ਲੱਗਦੀ ਆ ਤੇ ਪਹਿਲਾ ਸੂਏ ਲਈ ਇਹ ਸੱਤਾਂ ਮਹੀਨਿਆਂ ਦੀ ਗਾਂ ਗੱਭਣ ਹੋ ਗਈ ਆ।
ਵੇਖੋ ਝੋਟੀ ਕਾਲੀ ਨਾਗ ਵਰਗੀ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਝੋਲੀ ਝਾਲੀ ਬਹੁਤ ਹੀ ਚੰਗੀ ਬਣਾ ਲੂਗੀ।
ਸਿੰਗ ਸਿਰ ਵੀ ਦਿਖਾ ਦਿਓ, ਵੇਖੋ ਝੋਟੀ ਦਾ ਸਿਰ।
ਠੀਕ ਹੈ। ਲਓ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਸਿੰਘ ਸਿੰਘ ਸੁੰਗ ਬਹੁਤ ਹੀ ਚੰਗਾ ਲੱਗਾ ਵਾ।
ਕਹਿਣ ਨੂੰ ਆਪਾਂ ਇਹਨਾਂ ਨੂੰ ਬਾਬੇ ਦੀਆਂ ਵੀ ਕਹਿ ਸਕਦੇ ਜਿੱਦਾਂ ਦੀਆਂ ਹੈਗੀਆਂ ਨੇ, ਪਰ ਆਪਾਂ ਇਧਰੋਂ ਲਈਆਂ ਨੇ, ਇੱਧਰ ਦੀਆਂ ਕਹਿਣੀਆਂ ਨੇ।
ਨਹੀਂ, ਬਿਲਕੁਲ ਸਹੀ ਗੱਲ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਕਿਸੇ ਵੇਲੇ ਕੱਟੀਆਂ ਕੁੱਟੀਆਂ ਉਧਰੋਂ ਆਉਂਦੀਆਂ ਨੇ ਮਗਰ ਤੇ ਮਤਲਬ ਤਿਆਰ ਹੋ ਜਾਂਦੀਆਂ ਨੇ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ। ਤੇ ਥਣ ਥੁਣ ਬਹੁਤ ਹੀ ਚੰਗਾ ਕੱਢੂਗੀ, ਪਹਿਲਾਂ ਨਹੀਂ ਤੇ ਥਣ ਬੜਾ ਲੰਮਾ ਬਣਾ ਲੂਗੀ ਤੇ ਸਾਈਜ਼ ਗਿਆ ਬਹੁਤ ਸ਼ਾਨਦਾਰ ਹੋਈ।
ਹਾਂਜੀ, ਇੱਧਰ ਵੇਖੋ ਥਣ, ਐਡੇ ਐਡੇ ਲੰਮੇ ਥਣ ਹੋਣੀ ਝੋਟੀ ਦੇ।
ਠੀਕ ਹੈ, ਠੀਕ ਹੈ ਜੀ।
ਹਾਂ, ਮੁੱਲ ਵੀਰ ਜੀ ਝੋਟੀ ਦਾ ਵੀ ਪਝੱਤਰ ਅੱਸੀ ਹਜ਼ਾਰ ਦੀ, ਪਰ ਆਪਾਂ ਵੀ ਬਿਲਕੁਲ ਜਾਇਜ਼ ਦੇਣੀ ਆ, ਸੱਤਰ ਹਜ਼ਾਰ ਹੀ ਦੇ ਦਈਏ।
ਇਹਦਾ ਕੀ ਮੁੱਲ ਭਾਜੀ ਫਿਰ? ਅੱਛਾ ਜੀ, ਕਰ ਲਓ ਜਾਇਜ਼ ਇਹਦਾ ਵੀ।
ਕਿੰਨਾ ਕਰ ਲਈਏ ਦੱਸੋ? ਦੋ ਛੱਡ ਦਈਏ, ਅਠਾਹਠ ਦੀ ਦੇ ਦਈਏ?
ਵੇਖ ਲਓ ਹੈਗੀ ਕੋਈ ਗੁੰਜਾਇਸ਼ ਤੇ।
ਦੱਸੋ ਦੱਸੋ ਤੁਸੀਂ, ਕੋਈ ਚੱਕਰ ਨਹੀਂ ਆ, ਬਿਲਕੁਲ ਛੋਟੇ ਛੋਟੇ ਮੁੱਲ ਕਰਨੇ ਆ।
ਚੱਲ ਛੱਡ ਦੋ ਹਜ਼ਾਰ ਖੰਡ ਫਿਰ ਹੋਰ।
ਨਹੀਂ, ਵੱਧ ਛੱਡ ਦਈਏ, ਪੰਜ ਸੌ ਛੋਟ ਕਰਨੀ ਚੌਂਹਠ ਹਜ਼ਾਰ ਚੋਂ।
ਲਓ ਬਾਈ ਜੀ, ਚੌਂਹਠ ਹਜ਼ਾਰ ਚੋਂ ਪੰਜ ਸੌ ਰੁਪਈਆ ਛੋੜ।
ਹਾਂ, ਨਹੀਂ ਜਿਹੜਾ ਆ ਉਹ ਮੇਰਾ ਵੀਰ ਸੱਠ ਬਾਹਠ ਵਾਲਾ ਨਾ ਫੋਨ ਲਾਵੇ। ਵੇਖ ਲਓ ਝੋਟੀ ਕਿੱਦਾਂ ਦੀ, ਝੋਟੀ ਸਵਾ ਲੱਖ ਦੀ ਆ, ਤਿਆਰ ਹੋ ਗਏ।
ਠੀਕ ਹੈ, ਠੀਕ ਹੈ। ਬਿਲਕੁਲ ਬਿਲਕੁਲ। ਲਓ ਬਾਈ ਜੀ, ਕੋਈ ਤਿੰਨ ਮਹੀਨੇ ਸਾਂਭ ਕਰ ਲੂਗਾ ਤੇ ਲੱਖੋਂ ਟੱਪ ਜਾਣੀ ਆ ਝੋਟੀ, ਤੇ ਚੰਗੇ ਰਿਕਾਰਡ ਵਾਲੀ ਆ, ਤੇ ਤਰੇ ਸਾਢੇ ਤਰੇਹਠ ਹਜ਼ਾਰ ਦੀ ਵੀਰਾਂ ਦਾ ਦੇ ਦਾਂਗੇ ਨਾ।
ਹਾਂ, ਕਾਲੀ ਨਾਗ ਵਰਗੀ ਝੋਟੀ ਆ। ਹਾਂ ਹਾਂ ਹਾਂਜੀ, ਛੋੜ ਅੱਜ ਪੰਜ ਸੌ ਕਰਾਂਗੇ ਸਾਰੀਆਂ ਚੋਂ ਹੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ,
ਬਾਕੀ ਝੋਟੀਆਂ ਵੇਖ ਲਓ ਤੇ ਮੁੱਲ ਵੇਖ ਲਓ, ਬਿਲਕੁਲ ਜਾਇਜ਼ ਮੁੱਲ।
ਬਿਲਕੁਲ ਨਿੱਕੇ ਨਿੱਕੇ ਭਾਅ ਦੇ ਪਸ਼ੂ ਸਾਰੇ ਵੀਰ ਦੇ ਕੋਲ ਚੰਗੇ ਆ। ਕਰੋ ਚੈੱਕ, ਸਾਰੇ ਜੈਡ ਬਲੈਕ ਕੋਕਾ ਪੀਸ ਹੀ ਆ ਗਏ ਆ। ਕਰੋ ਜੀ ਫੇਸ ਕੁਆਲਿਟੀ ਆ ਚੈੱਕ, ਪਹਿਲੇ ਨੰਬਰ ਤੇ ਜਿਹੜੀ ਦਿਖਾਈ ਹੈ ਤੁਹਾਨੂੰ ਆਪਾਂ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ।